ਜਿਹੜੀ ਮਾਫੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉੱਥੇ ਜਿਹੜੇ ਬਾਬਾ ਗੁਰਬਖਸ਼ ਸਿੰਘ ਜੀ ਦੀ ਯਾਦ ਦੇ ਵਿੱਚ ਗੁਰਦੁਆਰਾ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਬਣਿਆ ਹੋਇਆ, ਉੱਥੇ ਅਖੰਡ ਪਾਠ ਦੇ ਜਿਹੜਾ ਸਥਾਪਨਾ ਦਿਵਸ ਤੇ ਭੋਗ ਦੇ ਮੌਕੇ ਦੇ ਉੱਤੇ ਜੋ ਉਹਨਾਂ ਦੇ ਮਨ ਦੀ ਵੇਦਨਾ ਸੀ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ, ਸੰਗਤ ਦੀ ਹਾਜ਼ਰੀ ਦੇ ਵਿੱਚ ਉਹ ਕਹਿ ਦਿੱਤੀ। ਇਹਦੀ ਆਪਣੀ ਇੱਕ ਬਹੁਤ ਵੱਡੀ ਅਹਿਮੀਅਤ ਹੈ। ਸ੍ਰੀ ਅਕਾਲ ਤਖਤ ਸਾਹਿਬ ਸਾਡਾ ਸਰਵਉੱਚ ਸਥਾਨ ਹੈ। ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਮਾਫੀ ਮੰਗਣੀ, ਇਹ ਆਪਣੇ ਆਪ ਦੇ ਵਿੱਚ ਇਹਦੀ ਅਹਿਮੀਅਤ ਨੂੰ ਤੁਸੀਂ ਕਿਸੇ ਵੀ ਤਰੀਕੇ ਘਟਾ ਕੇ ਨਹੀਂ ਵੇਖ ਸਕਦੇ। ਸਾਡੇ ਇਸ ਵੇਲੇ ਜਿਹੜੇ ਸਾਡੇ ਗੁਰੂ ਹੈ, ਸ਼ਬਦ ਗੁਰੂ ਹੈ, ਉਹ ਗੁਰੂ ਗ੍ਰੰਥ ਸਾਹਿਬ ਹੈ। ਦੂਜੀ ਗੱਲ ਹੈ, ਜਿਸ ਦਿਨ ਬਾਦਲ ਸਾਹਿਬ ਦਾ ਭੋਗ ਸੀ, ਉੱਥੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ। ਉੱਥੇ ਵੀ ਕਿਸੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਨਹੀਂ ਕਿਹਾ ਸੀ, ਪਰ ਉਹਨਾਂ ਨੇ ਉਸ ਦਿਨ ਵੀ ਆਪਣੇ ਦਿਲੋਂ ਮਨੋਂ ਫੇਰ ਇੱਕ ਵਾਰੀ ਕਿਹਾ ਸੀ ਕਿ ਸ਼ਾਇਦ ਮੇਰੇ ਕੋਲ ਬਹੁਤ ਗਲਤੀਆਂ ਹੋਈਆਂ ਹੋਣਗੀਆਂ, ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਸੰਗਤ ਨੂੰ ਬੇਨਤੀ ਕਰਦਾ ਕਿ ਮੈਨੂੰ ਮਾਫ ਕਰੋ। ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ, ਉਹਦੀ ਇੱਕ ਪ੍ਰਕਿਰਿਆ ਕਿ ਜਦੋਂ ਕੋਈ ਵਿਅਕਤੀ ਕੋਈ ਧਾਰਮਿਕ ਅਵਗਿਆ ਕਰਦਾ, ਗੁਰਸਿੱਖ ਵਿਅਕਤੀ, ਤੇ ਕੋਈ ਉਹਦੀ ਸ਼ਿਕਾਇਤ ਕਰਦਾ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਆਪ ਨੋਟਿਸ ਲੈਂਦਾ ਉਸ ਗੱਲ ਦਾ। ਜਦੋਂ ਕੋਈ ਸ਼ਿਕਾਇਤ ਜਾਂਦੀ ਹੈ ਤਾਂ ਉੱਥੇ ਸਿੰਘ ਸਾਹਿਬਾਨ ਬੈਠ ਕੇ ਵਿਚਾਰਦੇ ਆ ਕਿ ਇਹ ਸ਼ਿਕਾਇਤ ਦੀ ਮੈਰਿਟ ਕੀ ਹੈ। ਜੇ ਉਹ ਮਹਿਸੂਸ ਕਰਦੇ ਆ ਕਿ ਇਹ ਅਵਗਿਆ ਵੱਡੀ ਹੈ, ਇਸ ਬੰਦੇ ਨੂੰ ਬੁਲਾ ਕੇ ਪੁੱਛਿਆ ਜਾਣਾ ਚਾਹੀਦਾ, ਫਿਰ ਉਹਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਸਮਨ ਕੀਤਾ ਜਾਂਦਾ। ਇਸ ਕਰਕੇ ਜਿਹੜਾ ਅਕਾਲ ਤਖਤ ਦੇ ਉੱਤੇ ਵਿਧੀਵਤ ਤਰੀਕੇ ਨਾਲ ਪੇਸ਼ ਹੁੰਦਾ ਹੁੰਦਾ, ਉਹ ਜਿੰਨੇ ਵੀ ਹੋਏ ਸੀ ਪੁਰਾਣੇ, ਜਿਨ੍ਹਾਂ ਦੀਆਂ ਤੁਸੀਂ ਉਦਾਹਰਨਾਂ ਕਰਦੇ ਸੀ, ਜਦੋਂ ਆਪਰੇਸ਼ਨ ਜਿਹੜਾ ਬਲੈਕ ਥੰਡਰ ਹੋਇਆ, ਉਸ ਤੋਂ ਬਾਅਦ ਬਰਨਾਲਾ ਸਾਹਿਬ ਨੂੰ ਸੱਦਿਆ ਗਿਆ ਸੀ, ਉੱਥੇ ਸਮਨ ਕੀਤਾ ਗਿਆ ਸੀ। ਜਿਹੜੇ ਬੂਟਾ ਸਿੰਘ ਵੀ ਲੱਗਿਆ ਸੀ ਅਕਾਲ ਤਖਤ ਸਾਹਿਬ ਨੂੰ, ਜਦੋਂ ਢਾਹ ਢੇਰੀ ਹੋਇਆ ਸੀ, ਉਹਨੂੰ ਸਮਨ ਕੀਤਾ ਗਿਆ ਸੀ। ਜਦੋਂ ਸਮਨ ਕੀਤਾ ਜਾਂਦਾ, ਫਿਰ ਤੁਹਾਨੂੰ ਸ੍ਰੀ ਅਕਾਲ ਤਖਤ ਤੇ ਜਾ ਕੇ ਸਨਮੁਖ ਖੜੇ ਹੋ ਕੇ ਤੇ ਸਿੰਘ ਸਾਹਿਬਾਨ ਦੇ ਸਾਹਮਣੇ ਪੇਸ਼ ਹੋ ਕੇ ਉਹ ਦੱਸਦੇ ਆ ਕਿ ਤੁਹਾਡਾ ਦੋਸ਼ ਆ, ਤੁਸੀਂ ਆਪਣਾ ਤੁਹਾਡਾ ਪੱਖ ਪੁੱਛਿਆ ਜਾਂਦਾ, ਜਾਂ ਤੁਸੀਂ ਮੰਨ ਲੈਂਦੇ ਹੋ ਕਿ ਹਾਂਜੀ ਮੇਰੀ ਗਲਤੀ ਹੈ ਤੇ ਮੈਨੂੰ ਮਾਫ ਕੀਤਾ ਜਾਵੇ। ਜੇ ਤੁਹਾਡਾ ਕੋਈ ਵੱਖਰਾ ਵਰਸ਼ਨ ਹੁੰਦਾ, ਤੁਸੀਂ ਆਪਣਾ ਉਹ ਪੱਖ ਦੱਸ। ਉਹ ਪੱਖ ਸੁਣਨ ਤੋਂ ਬਾਅਦ ਫਿਰ ਫੈਸਲਾ ਅੰਤਮ ਸਿੰਘ ਸਾਹਿਬਾਨ ਕਰ। ਦੋਨਾਂ ਚੀਜ਼ਾਂ ਦੇ ਵਿੱਚ ਫਰਕ ਹੈ। ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਾਂ ਕਿਸੇ ਨੇ ਕੋਈ ਸ਼ਿਕਾਇਤ ਨਹੀਂ, ਕਿਸੇ ਨੇ ਕੋਈ ਸੰਮਨ ਨਹੀਂ ਕੀਤਾ। ਇਹ ਤਾਂ ਆਪਣੇ ਮਨ ਦੀ ਅਵਸਥਾ ਸੀ ਕਿ ਤੁਸੀਂ ਪਾਠ ਕਰਵਾ ਰਹੇ ਹੋ, ਸੰਗਤ 'ਚ ਬੋਲਦਿਆਂ ਤੁਹਾਨੂੰ ਮਨ ਚ ਆਉਂਦਾ ਕਿ ਮੇਰੇ ਕੋਲ ਕੋਈ ਗਲਤੀ ਹੋਈ ਹੈ ਤੇ ਮੈਨੂੰ ਬੋਲ ਕੇ ਮਾਫੀ ਮੰਗ ਲੈਣੀ ਚਾਹੀਦੀ ਹੈ, ਤੁਸੀਂ ਮਾਫੀ ਮੰਗ ਲਈ।
ਤੇ ਮਾਫੀ ਤਾਂ ਅਸੀਂ ਰੋਜ਼ ਹੀ ਜਦੋਂ ਵੀ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਹਾਂ, ਆਪਣੇ ਦਿਲ 'ਚ ਆਪਣੀਆਂ ਕਈ ਗਲਤੀਆਂ ਦੀ ਹਮੇਸ਼ਾ ਹੀ ਮਾਫੀ ਮੰਗਦੇ, ਕਿਉਂਕਿ ਗਲਤੀਆਂ ਤਾਂ ਬਹੁਤ ਹੁੰਦੀਆਂ। ਇਸ ਕਰਕੇ ਮੈਂ ਬੜਾ ਸਪਸ਼ਟ ਹਾਂ ਕਿ ਜੇ ਕਿਸੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਕੋਈ ਲਿਖ ਕੇ ਦੇਣਾ ਦਵੇ, ਉਹਦੇ ਤੇ ਕਿਸੇ ਨੂੰ ਕੋਈ ਰੋਕ ਨਹੀਂ। ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕਿਤੇ ਵੀ ਸਾਨੂੰ ਜਿਹੜਾ ਕਾਂ ਹੱਥ ਵੀ ਸੁਨੇਹਾ ਭੇਜ ਦੇਣਗੇ ਤੇ ਅਸੀਂ ਨੰਗੇ ਪੈਰੀਂ ਜਾ ਕੇ ਉੱਥੇ ਨਤਮਸਤਕ ਹੋ ਕੇ ਹਾਜ਼ਰ ਹੋ ਜਾਵਾਂਗੇ। ਕੋਈ ਝਗੜੇ ਕਾਹਦਾ ਇਸ ਗੱਲ ਦਾ? ਸਿੱਖ ਵਾਸਤੇ ਜ਼ਰੂਰੀ ਹੈ ਕਿ ਕਦੀ ਵੀ ਅਕਾਲ ਤਖਤ ਸਾਹਿਬ ਤੋਂ ਕੋਈ ਵੀ ਆਦੇਸ਼ ਆ ਜਾਵੇ, ਉਹਨੇ ਮੰਨਣਾ ਹੁੰਦਾ। ਕੋਈ ਸੁਨੇਹਾ ਆ ਜਾਵੇ, ਉਹਨੇ ਹਾਜ਼ਰ ਹੋਣਾ ਹੁੰਦਾ। ਜੇ ਉਹ ਨਹੀਂ ਹਾਜ਼ਰ ਹੁੰਦਾ, ਉਹ ਸਿੱਖ ਹੀ ਨਹੀਂ। ਇਸ ਕਰਕੇ ਜਦੋਂ ਮਰਜ਼ੀ ਅਕਾਲ ਤਖਤ ਸਾਹਿਬ ਤੋਂ ਕੋਈ ਸੁਨੇਹਾ ਆ ਜਾਵੇ, ਕਿਸੇ ਨੂੰ ਆ ਜਾਵੇ, ਤੇ ਉਸੇ ਵੇਲੇ ਜਾ ਕੇ ਸਿਰ ਨਿਵਾ ਕੇ ਉੱਥੇ ਹਾਜ਼ਰ ਹੋ ਜਾਏਗਾ। ਇਸ ਗੱਲ ਦਾ ਰੌਲਾ ਕੌਣ ਪਾਉਂਦਾ? ਇਹ ਤਾਂ ਬੜੀ ਕਲੀਅਰ ਹੈ। ਕੋਈ ਆਪਸ਼ਨ ਹੀ ਨਹੀਂ ਹੁੰਦੀ ਸਿੱਖ ਕੋਲੇ ਕਿ ਤੁਹਾਨੂੰ ਤਖਤ ਤੋਂ ਸੁਨੇਹਾ ਆ ਜਾਵੇ। ਜੇ ਤੁਹਾਡਾ ਆਪਣੇ ਗੁਰੂ ਦੇ ਵਿੱਚ ਵਿਸ਼ਵਾਸ ਹੈ ਤੇ ਕਦੀ ਕੋਈ ਉਹ 'ਚ ਦੁਬਿਧਾ ਹੀ ਨਹੀਂ ਹੁੰਦੀ। ਉਹਨਾਂ ਤੇ ਜੋ ਠੀਕ ਸਮਝਣ, ਉਹ ਸਜ਼ਾ ਲਾ ਦੇਣ। ਉਹ ਤਾਂ ਤੁਹਾਡੇ ਪਾਪ ਹੀ ਧੋਂਦੇ ਆ ਨਾ। ਕੋਈ ਉੱਥੇ ਕੀ ਹੈ? ਤੁਹਾਡੇ ਗੁਨਾਹ ਹੀ ਬਖਸ਼ੇ ਜਾਂਦੇ ਆ, ਕੋਈ ਨੁਕਸਾਨ ਹੁੰਦਾ?